ਠੀਕ ਹੈ, ਮੈਂ 2 ਕਿਲੋ ਮਾਲ ਖਾਂਦਾ ਸੀ।
ਠੀਕ ਹੈ, ਠੀਕ ਹੈ। ਭੁੱਕੀ ਯੂਜ਼ ਕਰਦੇ ਸੀ। ਕਿੰਨੀ ਦੇਰ ਤੋਂ ਕਰਦੇ ਸੀ?
ਟਾਈਮ ਤਾਂ 40-45 ਸਾਲ ਹੋ ਗਏ।
40-45 ਸਾਲ, ਠੀਕ ਆ। ਜੇ ਅੱਗੇ ਤੁਸੀਂ ਘੱਟ ਕਰਦੇ ਸੀ, ਕੀ ਪ੍ਰੋਬਲਮ ਆਉਂਦੀ ਸੀ?
ਲੱਤਾਂ ਤੋੜ ਲੱਗਦੀ ਸੀ ਜੀ।
ਠੀਕ।
ਹਾਂਜੀ, ਬਹੁਤ ਤੋੜ ਲੱਗਦੀ ਸੀ।
ਫਿਰ ਜਦੋਂ ਤੁਸੀਂ
ਰਾਤ ਨੂੰ ਸਾਰੀ ਰਾਤ ਹੀ ਤੁਰਿਆ ਫਿਰਦਾ ਸੀ।
ਜਦੋਂ ਤੁਸੀਂ ਆਪਣੇ ਇੱਥੇ Herbal Diet Centre ਤੇ ਆਏ ਹੋ, ਮੈਨੂੰ ਮੈਂ ਤਾਂ 4 ਕੁ ਦਿਨ ਹੋਏ ਨੇ ਤੁਸੀਂ ਮੇਰਾ ਅੱਜ 4 ਦਿਨ।
ਹਾਂ, 4 ਦਿਨ ਹੋਏ। ਹਾਂ, 4 ਦਿਨਾਂ ਦੇ ਵਿੱਚ ਮੈਂ ਜਾਣੀ ਛੱਡ ਦਿੱਤਾ।
ਚਾਰਾਂ ਹੀ ਛੱਡ ਗਏ।
ਹਾਂਜੀ।
ਸਰੀਰ ਨੂੰ ਕੋਈ ਤੋੜ ਨਹੀਂ?
ਨਾ ਜੀ, ਬਿਲਕੁਲ ਨਹੀਂ ਤੋੜ ਲੱਗੀ।
ਹਾਂਜੀ।
ਤੋੜ ਲੱਗਦੀ ਹੈ ਰਾਤ ਨੂੰ।
ਠੀਕ ਹੈ। ਨੀਂਦ ਨੂੰ, ਨੀਂਦ?
ਮੈਂ ਕਿਹਾ ਪ੍ਰੋਬਲਮ ਹੀ ਨਹੀਂ।
ਕੋਈ ਪ੍ਰੋਬਲਮ?
ਨਾ।
ਪੂਰਾ ਆਨੰਦ ਬੀਤ ਗਿਆ।
ਹਾਂ ਜੀ, ਤੋੜ ਲੱਗਦੀ ਹੈ ਰਾਤ ਨੂੰ।
ਠੀਕ ਹੈ।
ਠੀਕ ਹੈ ਜੀ।
ਹਾਂਜੀ।
ਜਦ ਰਾਤ ਨੂੰ ਤੋੜ ਲੱਗਦੀ, ਫਿਰ ਬੰਦਾ ਸਾਰੀ ਰਾਤ ਫਿਰੀ ਜਾਂਦਾ।
ਹੁਣ ਤਾਂ ਨਹੀਂ ਲੱਗੀ ਹੈਗੀ?
ਨਾ ਜੀ, ਬਿਲਕੁਲ ਮਹਿਸੂਸ ਹੀ ਨਹੀਂ ਹੋਇਆ ਜੀ।
ਕਿਆ ਬਾਤ ਹੈ। ਹਾਂ। ਜਾਣੀ ਚਾਰਾਂ ਦਿਨਾਂ 'ਚ ਛੁਟਕਾਰਾ ਪਾ ਗਏ।
ਮੈਂ ਜੀ, ਮੈਂ ਓਕੇ ਹਾਂ ਜੀ ਹੁਣ।
ਕਿਆ ਬਾਤ ਹੈ, ਬਹੁਤ ਵਧੀਆ। ਫਿਰ ਹੁਣ ਤੁਸੀਂ ਇਹ ਜਿਹੜੇ ਜਿਹਨੂੰ ਲੈ ਕੇ ਆਏ, ਤੁਹਾਡੇ ਕੀ ਲੱਗਦੇ ਨੇ?
ਇਹ ਮੇਰਾ ਜਵਾਈ ਹੈ ਜੀ।
ਠੀਕ ਆ।
ਹਾਂਜੀ।
ਠੀਕ ਆ, ਤਾਂ ਇਹਦਾ ਤਾਂ ਆਪਾਂ ਨੇ ਟ੍ਰੀਟਮੈਂਟ ਜ਼ਿਆਦਾ ਆਰੰਭ ਕਰਿਆ।
ਹਾਂਜੀ, ਇਹ ਤਾਂ ਜੀ ਨਸ਼ੇ ਦੇ ਵਿੱਚ ਪੂਰਾ ਡੁੱਬਿਆ ਹੋਇਆ ਜੀ।
ਕੋਈ ਗੱਲ ਨਹੀਂ।
ਕੋਈ ਚੀਜ਼ ਇਹਨੇ ਛੱਡੀ ਨਹੀਂ।
ਹਾਂ, ਦੱਸਿਆ
ਨਾ ਚਿੱਟਾ, ਨਾ ਟੀਕੇ ਤੋਂ, ਨਾ ਡੋਡੇ, ਨਾ ਗੋਲੀ ਜੀਭ ਵਾਲੀ, ਕੋਈ ਛੱਡੀ।
ਹਾਂਜੀ। ਕੋਈ ਗੱਲ ਨਹੀਂ, ਬਹੁਤ ਵਧੀਆ। ਆਪਾਂ ਇਹਨਾਂ
ਰੋਜ਼ ਜਾਣੀ ਚਾਰ ਪੰਜ ਡੱਬੀਆਂ ਸਿਗਰਟਾਂ ਦੀਆਂ ਜੀ।
ਅੱਜ ਆਪਾਂ ਇਹਨਾਂ ਦਾ ਮੈਟ ਥੈਰੇਪੀ ਦਾ ਸ਼ੁਰੂ ਕਰਿਆ।
ਹਾਂਜੀ।
ਤੇ ਬਾਕੀ ਕੋਈ ਗੱਲ ਨਹੀਂ, ਆਪਾਂ 4-5 ਦਿਨ ਵਿੱਚ ਇਹਦੇ ਰਿਜ਼ਲਟ
ਕੋਈ ਨਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ, ਜਿਹਨੂੰ ਸਾਨੂੰ ਤੁਸੀਂ ਸਿੱਧੀ ਲਾਈਨ ਤੇ ਲਿਆਂਦਾ ਜੀ।
ਨਹੀਂ, ਵਧੀਆ, ਮਾਲਕ ਦਾ ਧੰਨਵਾਦ ਹੈ ਜਿਹਨੇ ਤੁਹਾਨੂੰ ਰਸਤਾ ਦਿਖਾਇਆ, ਠੀਕ ਨਾ? ਓਕੇ ਜੀ।
ਓਕੇ।